ਦੋ ਹਜ਼ਾਰ ਇੱਕੀ ਦੇ ਵਿੱਚ ਲੜਕੀ ਸੁਮਨ ਦਾ ਵਿਆਹ ਕੀਤਾ ਸੀ ਅਤਰ ਸਿੰਘ ਵਾਲੇ ਜੀ, ਤੇ ਉਹ ਸ਼ੁਰੂ ਤੋਂ ਹੀ ਲੜਾਈ ਝਗੜਾ ਕਲੇਸ਼ ਇਹਨਾਂ ਦੇ ਰਹਿੰਦੇ ਸੀਗਾ ਪਰਿਵਾਰ ਦੇ ਵਿੱਚ ਜੀ। ਪਤਾ ਲੱਗਦਾ ਰਹਿੰਦਾ ਸੀ ਲੜਕੀ ਨੂੰ ਵੀ ਪਿੰਡ ਛੱਡਣ, ਮਤਲਬ ਬਾਹਰ ਹੀ ਛੱਡ ਛੁੱਡ ਕੇ ਚਲਿਆ ਜਾਂਦਾ ਸੀਗਾ।
ਤੇ ਬਾਅਦ ਵਿੱਚ ਜੀ ਇਹ ਦਾਜ ਦੂਜ ਮੰਗਣ ਲੱਗ ਤੇ ਦੇਖ ਲਓ ਜੀ, ਕੱਲ੍ਹ ਇਹਨਾਂ ਨੇ ਗਲਾ ਘੋਟ ਕੇ ਕੁੜੀ ਨੂੰ ਮਾਰ ਦਿੱਤਾ ਜੀ।
ਨਹੀਂ ਜੀ, ਦੇਖੋ ਜੀ, ਚਾਰ ਸਾਲ ਹੋ ਗਏ ਜੀ। ਜੇ ਇਹ ਗੱਲ ਹੁੰਦੀ ਤਾਂ ਇਹ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਪਤਾ ਲੱਗ ਜਾਂਦਾ ਜੀ ਇਹ ਗੱਲ ਦਾ। ਕੋਈ ਪੰਚਾਇਤ ਆਉਂਦੀ, ਕੋਈ ਪਿੰਡ ਦੇ ਬੰਦਿਆਂ ਨੂੰ ਮੋਹਤਬਾਰ ਨੂੰ ਸਾਦੇ, ਇਹ ਗੱਲ ਰੌਲੇ ਤੇ ਜਾਂਦੀ। ਇਹੀ ਜੀ ਤਾਂ ਕੋਈ ਗੱਲਬਾਤ ਹੈ ਨਹੀਂ।
ਉਹਨਾਂ ਨੂੰ ਮੁੰਡੇ ਨੂੰ ਤਰਸੇਮ ਨੂੰ, ਕੁੜੀ ਦੇ ਭਰਾ ਨੂੰ ਫੋਨ ਆਇਆ ਉਹਨਾਂ ਦਾ ਵੀ ਇੱਦਾਂ ਕਰਕੇ ਲੜਕੀ ਨੇ ਫਾਹਾ ਲੈ ਲਿਆ ਤੇ ਵੀ ਹਸਪਤਾਲ 'ਚ ਪਹੁੰਚੋ। ਹਸਪਤਾਲ ਜਾ ਕੇ ਦੇਖਿਆ ਤਾਂ ਉਹਦੇ ਲੜਕੀ ਵਿਚਾਰੀ ਦੀ ਮੌਤ ਹੋਈ ਪਈ ਸੀ ਤੇ ਉਹ ਸਾਰਾ ਪਰਿਵਾਰ ਛੱਡ ਕੇ ਚਲੇ ਗਏ ਸੀ, ਉੱਥੋਂ ਹੈ ਹੀ ਨਹੀਂ ਸੀ ਜੀ।
ਕਿਤੇ ਸਾਡੇ ਕੋਲ ਆਉਂਦੀ ਵੀ ਸਾਨੂੰ ਦੱਸ ਦਿੰਦੀ ਵੀ ਮੇਰੇ ਕੋਲ ਜਰਾਬਾਂ ਨਹੀਂ ਹੈਗੀਆਂ, ਚੱਪਲਾਂ ਨਹੀਂ ਹੈਗੀਆਂ, ਵੀ ਇੰਨੇ ਗਿਰੇ ਹੋਏ ਲੋਕ ਸੀਗੇ ਜੀ ਇਹ। ਅਸੀਂ ਫਿਰ
ਕੀ ਗੱਲ ਹੋਈ ਹੈ? ਕੀ ਮਾਮਲਾ, ਕੌਣ ਸੀਗੀ, ਮਤਲਬ ਕੀ ਲੱਗਦੀ ਹੈ ਤੁਹਾਡੀ?
ਦੇਖੀ, ਜ਼ਿਲ੍ਹਾ ਬਰਨਾਲਾ, ਇੱਥੋਂ ਧਨੌਲਾ ਖੁਰਦ ਪਿੰਡ ਆ ਜੀ ਆਪਣਾ ਹੰਡਿਆਏ ਦੇ ਨਾਲ। ਇਹ ਆਪਣੀ ਸੋ- ਮੇਰੀ ਛੋਟੀ ਸਿਸਟਰ ਆ ਜੀ, ਪਿੰਡ ਅਤਰ ਸਿੰਘ ਵਾਲੇ ਮੈਰਿਜ ਹੋਈ ਸੀ ਇਹਨਾਂ ਦੀ। ਦੋ ਸਾਲ ਗਿਆਰਾਂ ਮਹੀਨੇ ਹੋਏ ਸੀ ਤਕਰੀਬਨ ਜੀ, ਤਿੰਨ ਸਾਲ ਪੂਰੇ ਹੋਣ ਵਾਲੇ ਸੀਗੇ। ਤੇ ਮੈਂ ਤਾਂ ਜੀ ਹੁਣ ਚੰਡੀਗੜ੍ਹ ਦੇ ਵਿੱਚ ਜੋਬ ਕਰਦਾ ਗਾ ਤੇ ਆ ਮੇਰੇ ਵੱਡੇ ਭਰਾ ਨੇ, ਇਹ ਬਰਨਾਲੇ ਜੋਬ ਕਰਦੇ ਨੇ। ਇਹਨਾਂ ਕੋਲ ਵੀ ਨਹੀਂ ਫੋਨ ਗਿਆ ਹੈਗਾ। ਕੱਲ੍ਹ ਮੈਨੂੰ ਫੋਨ ਮੈਂ ਕੁਦਰਤੀ ਲਾਇਆ ਜਦੋਂ ਫੋਨ ਵੀ ਕੀ ਗੱਲਬਾਤ ਆ ਗਈ, ਮੈਨੂੰ ਕਹਿੰਦੇ ਵੀ ਵੀ ਤੂੰ ਛੇਤੀ ਆਇਆ। ਮੈਂ ਜੀ ਕੀ ਗੱਲਬਾਤ ਦੱਸੋ ਸਹੀ। ਕਹਿੰਦੇ ਫੇਰ ਦੱਸਾਂਗੇ। ਮੈਂ ਕਿਹਾ ਗੱਲਬਾਤ ਪਤਾ ਲੱਗੇ ਤਾਂ ਸਹੀ। ਇਹਨਾਂ ਨੇ ਦੱਸੀ ਹੈ ਨਹੀਂ ਜੀ। ਫੇਰ ਬਾਅਦ ਵਿੱਚ ਕਹਿੰਦੇ ਵੀ ਉਹਦਾ ਫਾਹਾ ਲੈ ਕੇ ਕੁੜੀ ਮਾਰਤੀ। ਮੈਂ ਕਿਹਾ ਜੀ ਇਹ ਤਾਂ ਗੱਲ ਗਲਤ ਕੀਤੀ ਹੈਗੀ ਵੀ ਸਾਨੂੰ ਜੇ ਤੁਹਾਨੂੰ ਕੁੜੀ ਨਹੀਂ ਸੀ ਰੱਖਣੀ, ਸਾਨੂੰ ਦੱਸ ਦਿੰਦੇ ਸੀ, ਘਰ ਲੈ ਜਾਂਦੇ ਆਪਣੇ। ਵੀ ਸ਼ੁਰੂ ਤੋਂ ਹੀ ਇਹ ਦਾਜ ਮੰਗ ਰਹੇ ਸੀ ਸਾਡੇ। ਹੁਣ ਮੇਰੀ ਛੋਟੀ ਭੈਣ ਮੈਨੂੰ ਕਹਿੰਦੀ ਵੀ ਫੋਨ ਤੇ ਨਹੀਂ ਗੱਲ ਕਰਨ ਦਿੰਦੇ ਮੈਨੂੰ, ਤੇ ਮੈਨੂੰ ਵੀਰੇ ਮੈਨੂੰ ਨਵਾਂ ਮੋਬਾਈਲ ਦਵਾ ਦੇ ਵੀ ਮੈਂ ਫੋਨ ਤੇ ਗੱਲ ਕਰਿਆ ਕਰੂੰ ਤੁਹਾਡੇ ਨਾਲ ਫੈਮਿਲੀ 'ਚ। ਇੱਥੋਂ ਤੱਕ ਵੀ ਵੀ ਜੇ ਕਿਤੇ ਸਾਡੇ ਕੋਲ ਆਉਂਦੀ ਵੀ ਸਾਨੂੰ ਦੱਸ ਦਿੰਦੀ ਵੀ ਮੇਰੇ ਕੋਲ ਜਰਾਬਾਂ ਨਹੀਂ ਹੈਗੀਆਂ, ਚੱਪਲਾਂ ਨਹੀਂ ਹੈਗੀਆਂ, ਵੀ ਇੰਨੇ ਗਿਰੇ ਹੋਏ ਲੋਕ ਸੀਗੇ ਜੀ ਇਹ। ਅਸੀਂ ਫਿਰ ਵੀ ਪਿਆਰ ਨਾਲ ਚੱਲਦੇ ਸੀਗੇ ਵੀ ਚਲੋ ਕੋਈ ਨਹੀਂ, ਵੀ ਕੁੜੀ ਦਾ ਘਰ ਵੱਸਦਾ ਵੱਸਣਾ ਚਾਹੀਦਾ। ਤੇ ਬਾਅਦ ਵਿੱਚ ਜੀ ਇਹ ਦਾਜ ਦੂਜ ਮੰਗਣ ਲੱਗ ਗਏ ਜੀ ਕਈ ਵਾਰੀ ਇਹ। ਤੇ ਉਹ ਕੱਲ੍ਹ ਇਹਨਾਂ ਨੇ ਗਲਾ ਘੋਟ ਕੇ ਕੁੜੀ ਨੂੰ ਮਾਰ ਦਿੱਤਾ ਜੀ।
ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀਗਾ?
ਹਾਂਜੀ, ਕੁੜੀ ਨੂੰ ਤੰਗ ਕਰਦੇ ਸੀਗੇ ਜੀ। ਕੁੜੀ ਫਿਰ ਵੀ ਚੁੱਪ ਕਰ ਜਾਂਦੀ ਵੀ ਘਰ ਨਾ ਖਰਾਬ ਹੋ ਜਾਏ, ਮੈਂ ਬੱਸਾਂ ਚਾਹੀਦਾ। ਵੀ ਸਾਨੂੰ ਦੱਸਦੀ ਰਹੀ ਹੈ ਵੀ ਵੀ ਆਹ ਦਿੱਕਤ ਆ ਰਹੀ ਆ, ਫਿਰ ਵੀ ਅਸੀਂ ਕੋਈ ਪਿਆਰ ਨਾਲ ਕਹਿ ਦਿੰਦੇ ਵੀ ਯਾਰ ਆਹ ਗੱਲ ਗਲਤ ਆ ਗਈ, ਐਂ ਨਾ ਕਰਿਆ ਕਰੋ। ਮੰਗ ਕੀ ਕਰਦੇ ਵੀ ਅਸੀਂ ਤਾਂ ਇਹੀ ਚਾਹੁੰਦੇ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਨਾਮ ਰੁਪਿੰਦਰ ਸਿੰਘ ਢਿੱਲੋਂ ਹੈ ਜੀ।
ਕੀ ਮਾਮਲਾ, ਕੀ ਗੱਲ ਹੋਈ ਹੈ?
ਮਾਮਲਾ ਵੀਰ ਜੀ ਸਾਡੇ ਗੁਆਂਢ 'ਚ ਹੀ ਹੈ ਪਰਿਵਾਰ ਰਹਿੰਦਾ। ਇਹਨਾਂ ਦੇ ਮਤਲਬ ਦੋ ਹਜ਼ਾਰ ਇੱਕੀ ਦੇ ਵਿੱਚ ਲੜਕੀ ਸੁਮਨ ਦਾ ਵਿਆਹ ਕੀਤਾ ਸੀ ਅਤਰ ਸਿੰਘ ਵਾਲੇ ਜੀ, ਤੇ ਉਹ ਸ਼ੁਰੂ ਤੋਂ ਹੀ ਲੜਾਈ ਝਗੜਾ ਕਲੇਸ਼ ਇਹਨਾਂ ਦੇ ਰਹਿੰਦੇ ਸੀਗਾ ਪਰਿਵਾਰ ਦੇ ਵਿੱਚ ਜੀ। ਪਤਾ ਲੱਗਦਾ ਰਹਿੰਦਾ ਸੀ ਲੜਕੀ ਨੂੰ ਵੀ ਪਿੰਡ ਛੱਡਣ, ਮਤਲਬ ਬਾਹਰ ਹੀ ਛੱਡ ਛੁੱਡ ਕੇ ਚਲਿਆ ਜਾਂਦਾ ਸੀਗਾ। ਤੇ ਹੁਣ ਚਲੋ ਬ- ਦਾਜ ਦਹੇਜ ਦੀ ਵੀ ਗੱਲਬਾਤ ਚੱਲਦੀ ਰਹੀ ਹੈ, ਸਾਡੇ ਕੋਲੇ ਵੀ ਦੱਸਦੇ ਰਹੇ ਆ ਮੁੰਡੇ। ਕੁੜੀ ਵੀ ਨਰਮ ਸੀ, ਪਰਿਵਾਰ ਇਹ ਵੀ ਨਰਮ ਹੈ। ਇਹਨਾਂ ਨੇ ਮਤਲਬ ਕਿਹਾ ਵੀ ਚਲੋ ਕੁੜੀ ਬੱਸ ਜੇ ਚੰਗੀ ਗੱਲ ਹੀ ਹੈ ਨਾ ਜੀ। ਤੇ ਕੱਲ ਇਹਨਾਂ ਨੂੰ ਮੁੰਡੇ ਨੂੰ ਤਰਸੇਮ ਨੂੰ ਕੁੜੀ ਦੇ ਭਰਾ ਨੂੰ ਫੋਨ ਆਇਆ ਉਹਨਾਂ ਦਾ ਵੀ ਇਦਾਂ ਕਰਕੇ ਲੜਕੀ ਨੇ ਫਾਹਾ ਲੈ ਲਿਆ ਤੇ ਵੀ ਹਸਪਤਾਲ 'ਚ ਪਹੁੰਚੋ। ਹਸਪਤਾਲ ਜਾ ਕੇ ਦੇਖਿਆ ਤਾਂ ਉਹਦੇ ਲੜਕੀ ਵਿਚਾਰੀ ਦੀ ਮੌਤ ਹੋਈ ਪਈ ਸੀ ਤੇ ਉਹ ਸਾਰਾ ਪਰਿਵਾਰ ਛੱਡ ਕੇ ਚਲੇ ਗਏ ਸੀ, ਉੱਥੋਂ ਹੈ ਹੀ ਨਹੀਂ ਸੀ ਜੀ। ਇਹਨਾਂ ਨੇ ਵਿਚਾਰਿਆਂ ਨੇ ਸਾਂਭਿਆ ਸੰਭਿਆ ਜੀ ਉੱਥੇ ਤੇ ਬਹੁਤ ਮਾੜਾ ਘਟਨਾ ਵਾਪਰੀ ਜੀ।
ਕੀ ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਮੰਗ ਕਰਦੇ ਆ ਜੀ, ਵਿਚਾਰੇ ਨੂੰ ਫਾਹਾ ਦੇ ਕੇ ਮਾਰਤਾ ਜੀ ਲੜਕੀ ਨੂੰ। ਨ- ਨੌਜਵਾਨ ਕੁੜੀ ਸੀ ਵਿਚਾਰੀ, ਬਹੁਤ ਨਰਮ ਪਰਿਵਾਰ ਹੈ, ਸਾਰਾ ਪਰਿਵਾਰ ਵੀ ਨਰਮ ਹੈ, ਲੜਕੀ ਵੀ ਵਿਚਾਰੀ ਨਰਮ ਹੈ ਜੀ ਬਹੁਤ। ਇਨਸਾਫ ਲਈ ਲੜਾਂਗੇ ਜੀ ਸੰਘਰਸ਼ ਅਸੀਂ, ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਜੀ ਪਰਿਵਾਰ ਤੇ ਸਰ।
ਮੰਗ ਕਤਲ ਦੇ ਪਰਚੇ ਦੀ ਮੰਗ?
ਹਾਂ ਜੀ ਹਾਂ, ਕਤਲ ਹੀ ਕੀਤਾ ਹੀ ਕਤਲ ਹੈ ਜੀ, ਜਦੋਂ ਹੋਇਆ ਕਤਲ ਹੈ, ਸਾਹਮਣੇ ਦਿਸੀ ਜਾਂਦਾ ਜੀ, ਸਾਰਾ ਪਰਿਵਾਰ ਭੱਜ ਗਿਆ ਜੀ ਛੱਡ ਕੇ ਜੀ ਤੇ ਕਤਲ ਹੋਇਆ ਜੀ, ਉਹਦਾ ਪਰਚਾ ਦਰਜ ਹੋਣਾ ਚਾਹੀਦਾ ਜੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ?
ਪੁਲਿਸ ਨੂੰ ਮਿਲਿਆ ਜੀ, ਪੁਲਿਸ ਵਾਲੇ ਕਹਿੰਦੇ ਭਰੋਸਾ ਹੀ ਦਿੱਤਾ ਪੁਲਿਸ ਨੇ ਵੀ ਕਾਰਵਾਈ ਕਰਾਂਗੇ ਜੀ। ਦੇਖਦੇ ਹਾਂ ਜੇ ਕਾਰਵਾਈ ਕਰਦੇ ਆ ਪੁਲਿਸ ਤਾਂ ਠੀਕ ਆ, ਨਹੀਂ ਫਿਰ ਕਾਨੂੰਨੀ ਕਾਰਵਾਈ ਤੋਂ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ। ਆਹ ਤਾਂ ਦੇਖੋ ਜੀ, ਇਹਨਾਂ ਦੇ ਘਰੇ ਕੋਈ ਵੀ ਕਲੇਸ਼ ਨਹੀਂ ਸੀ ਇਸ ਟਾਈਮ ਤੇ ਵਧੀਆ ਇਹ ਆਪਦਾ ਘਰੇ ਰੁਜ਼ਗਾਰ ਕਰਦੇ ਸੀ, ਆਪਦੇ ਖੇਤੀਬਾੜੀ ਕਰਦੇ ਸੀ, ਕਾਰੋਬਾਰ ਚਲਾ ਰਹੇ ਸੀ। ਕੋਈ ਇਹਨਾਂ ਨੂੰ ਤੰਗੀ ਪਰੇਸ਼ਾਨੀ ਨਹੀਂ ਸੀ ਹੈਗੀ। ਨਾਲ ਆਪਣਾ ਘਰ ਆ ਜੀ, ਕਿੱਲਾ ਕਬਾਈ ਛੱਡ ਕੇ ਕਿਤੇ ਅਸੀਂ ਐ ਨਹੀਂ ਦੇਖਿਆ ਵੀ ਇਹ ਆਪਸ ਵਿੱਚ ਹੀ ਲੜ ਰਹੇ ਨੇ ਜਾਂ ਕੋਈ ਪੰਚਾਇਤ ਆ ਰਹੀ ਆ। ਇਹਦਾ ਕੋਈ ਆਪ ਇਹਨਾਂ ਦੇ ਹੀ ਮੰਨ ਕੇ ਚੱਲੋ ਜੀ ਕੋਈ ਅੰਦਰੋਂ ਵਾਰਾ ਉੱਠਿਆ, ਇਹਨਾਂ ਨੇ ਇਹ ਕਦਮ ਚੁੱਕ ਲਿਆ। ਨਹੀਂ ਜੀ, ਦੇਖੋ ਜੀ, ਚਾਰ ਸਾਲ ਹੋ ਗਏ ਜੀ, ਜੇ ਇਹ ਗੱਲ ਹੁੰਦੀ ਤਾਂ ਇਹ ਦੋ ਚਾਰ ਮਹੀਨਿਆਂ ਦੇ ਵਿੱਚ ਹੀ ਪਤਾ ਲੱਗ ਜਾਂਦਾ ਜੀ ਇਹ ਗੱਲ ਦਾ। ਕੋਈ ਪੰਚਾਇਤ ਆਉਂਦੀ, ਕੋਈ ਪਿੰਡ ਦੇ ਬੰਦਿਆਂ ਨੂੰ ਮੋਹਤਬਾਰ ਨੂੰ ਸਾਦੇ, ਇਹ ਗੱਲ ਰੌਲੇ ਤੇ ਜਾਂਦੀ। ਇਹੀ ਜੀ ਤਾਂ ਕੋਈ ਗੱਲਬਾਤ ਹੈ ਨਹੀਂ ਸੀ ਜੀ ਇਹ।
ਇਹ ਜੀ ਅ, ਸੰਦੀਪ ਕੌਰ ਹੈਗੀ ਉਰਫ ਸੁਮਨ ਰਾਣੀ, ਇਹਦੇ ਇਹਨੇ ਸੁਸਾਈਡ ਕਰਨਾ ਜਾਪਿਆ ਸੀਗਾ, ਲੱਗਿਆ ਪਤਾ ਲੱਗਿਆ ਸੀਗਾ, ਜਿਹਦਾ ਰੁੱਕਾ ਸਾਡੇ ਕੋਲੇ ਹਸਪਤਾਲ ਤੋਂ ਆਇਆ ਸੀਗਾ। ਉਹਦੇ ਸੰਬੰਧ ਚ ਜਦੋਂ ਹਸਪਤਾਲ ਗਏ, ਉੱਥੋਂ ਡੈੱਡ ਬੋਡੀ ਨੂੰ ਜਿਹੜੇ ਪੋਸਟਮਾਰਟਮ ਲਈ ਬਰਨਾਲੇ ਭੇਜਤਾ ਸੀਗਾ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਲੜਕੀ ਦਾ ਭਰਾ ਹੈ ਜੀ ਤਰਸੇਮ ਚੰਦ, ਉਹਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮੁਕੱਦਮਾ ਐਫ ਆਈ ਆਰ ਨੰਬਰ ਇਕਹੱਤਰ ਹੈ ਜੀ ਤੇ ਤਿੰਨ ਸੌ ਛੇ ਇੱਕ ਸੌ ਵੀਹ ਵੀਹ ਆਈ ਪੀ ਸੀ ਤਹਿਤ ਥਾਣਾ ਧਨੌਲਾ ਵਿਖੇ ਦਰਜ ਕੀਤਾ ਗਿਆ ਮੁਕੱਦਮਾ। ਲਾਸ਼ ਆ ਜਿਹੜੀ ਵਾਰਸਾਂ ਦੇ ਹਵਾਲੇ ਕਰਤੀ ਸੀਗੀ ਤੇ ਲਾਸ਼ ਵਾਰਸਾਂ ਹਵਾਲੇ ਕਰਨ ਤੋਂ ਬਾਅਦ ਉਹਨਾਂ ਦੀ ਅਹ, ਭਾਲ ਕੀਤੀ ਗਈ। ਸੱਸ ਸਹੁਰਾ ਤੇ ਉਹਦੇ ਘਰ ਵਾਲਾ ਸੀ ਜਿਹੜਾ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਅੱਜ ਉਹਨਾਂ ਨੂੰ ਅਹ, ਜੇਲ੍ਹ ਭੇਜਿਆ ਜਾਊਗਾ।